ਸੈਂਟਰ ਦੇ ਉੱਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਆਏ ਹਾਂ ਪਟਿਆਲੇ 'ਚ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਜਿਹੜੇ ਮਜ਼ਦੂਰ ਨੇ ਉਹ ਟਰੇਆਂ ਚੱਕ ਰਹੇ ਨੇ। ਟਰੇਆਂ ਦੇ ਵਿੱਚ ਹੈ ਜੀ ਗੰਡੋਆ, ਤੇ ਅੱਜ ਅਸੀਂ ਗੰਡੋਆ ਲੈ ਕੇ ਆਏ ਹਾਂ ਪਟਿਆਲੇ ਸ਼ਹਿਰ ਦੇ ਵਿੱਚ, ਜਿੱਥੇ ਇੱਕ ਸਾਡੇ ਵੀਰ ਨੇ, ਉਹਨਾਂ ਨੇ ਵਰਮੀ ਕੰਪੋਸਟਿੰਗ ਦਾ ਕੰਮ ਸ਼ੁਰੂ ਕੀਤਾ ਹੋਇਆ ਸੀ ਆਲਰੇਡੀ, ਉਹਨੂੰ ਹੋਰ ਵਧਾਇਆ ਹੈਗਾ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਵੀਰ ਉਹਨਾਂ ਦੇ ਬਾਰੇ ਜਾਣਕਾਰੀ ਲੈਂਦੇ ਹਾਂ ਕਿ ਵੀਰ ਉਹਨਾਂ ਦਾ ਨਾਮ ਕੀ ਹੈਗਾ ਤੇ ਇਹਨਾਂ ਨੂੰ ਕਿੱਦਾਂ ਇਸ ਕੰਮ ਬਾਰੇ ਜਿਹੜਾ ਹੈਗਾ ਉਹ ਪਤਾ ਲੱਗਿਆ, ਕਿੱਦਾਂ ਇਹਨਾਂ ਨੇ ਕੰਮ ਕੀਤਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਥੋੜਾ ਲਾਊਡ ਬੋਲੋ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ ਜੀ, ਪਹਿਲਾਂ ਥੋੜਾ ਜਿਹਾ ਆਪਣੇ ਬਾਰੇ ਦੱਸੋ ਵੀ ਤੁਸੀਂ ਇਹ ਜਿਹੜਾ ਪ੍ਰੋਜੈਕਟ ਹੈਗਾ ਕਦੋਂ ਸ਼ੁਰੂ ਕੀਤਾ ਸੀਗਾ?
ਇਹ ਐਕਚੁਅਲੀ ਪਿੰਡ ਸਟਾਰਟ ਕੀਤਾ ਸੀ ਮੈਨੇ, ਤੁਸੀਂ ਮੰਨ ਕੇ ਚੱਲੋ 4 ਸਾਲ ਦੇ ਕਰੀਬ ਹੋ ਗਏ ਮੈਨੂੰ।
ਅੱਛਾ, ਠੀਕ ਹੈ ਜੀ।
ਆਪਣੇ ਖੇਤਾਂ ਲਈ ਕਰਿਆ ਸੀਗਾ ਉਦੋਂ ਮੈਨੇ।
ਠੀਕ ਹੈ ਜੀ।
ਫਿਰ ਮੈਂ 10 ਬੈੱਡ ਲਾਏ, ਫਿਰ ਇੱਥੇ ਜਦੋਂ ਪਟਿਆਲੇ ਸ਼ਿਫਟ ਕਰਿਆ ਮੈਂ 20 ਬੈੱਡ ਸੀਗੇ, ਹੁਣ ਸਾਡੇ ਕੋਲ 150 200 ਬੈੱਡ ਦੇ ਕਰੀਬ।
200 ਬੈੱਡ ਹੈ। ਤੇ ਭਾਜੀ ਇਹ ਪੁੱਛਣਾ ਚਾਹਾਂਗੇ ਕਿ ਕਿੱਦਾਂ ਦਾ ਰਿਸਪੌਂਸ ਰਿਹਾ ਤੁਹਾਡਾ, ਕਿਉਂਕਿ ਹਰ ਬੰਦਾ ਜਿਹੜਾ ਚਾਹੁੰਦਾ ਹੈਗਾ ਇਹ ਕੰਮ ਕਰਨਾ, ਉਹਨੂੰ ਥੋੜਾ ਜਿਹਾ ਇਹੀ ਰਹਿੰਦਾ ਵੀ ਇਹ ਵਿਕੂਗੀ ਕਿੱਥੇ, ਇਹਦਾ ਰਿਸਪੌਂਸ ਕੀ ਆਊਗਾ, ਕੀ ਲੋਕੀ ਖਰੀਦ ਪਾਣਗੇ ਕਿ ਨਹੀਂ। ਤੁਹਾਡਾ ਐਕਸਪੀਰੀਅੰਸ ਕੀ ਰਿਹਾ ਇਹਦੇ ਬਾਰੇ?
ਮੇਰਾ ਐਕਸਪੀਰੀਅੰਸ ਸਟਾਰਟਿੰਗ 'ਚ ਤਾਂ ਨਹੀਂ ਕਹਿ ਸਕਦੇ ਵੀ ਜ਼ਿਆਦਾ ਵਧੀਆ ਸੀਗਾ, ਬਟ ਹੌਲੀ ਹੌਲੀ ਮੇਰੇ ਖਿਆਲ 'ਚ ਤੁਹਾਨੂੰ ਕਨਵਿੰਸ ਕਰਨਾ ਪੈਂਦਾ ਲੋਕਾਂ ਨੂੰ, ਇਹਦੇ ਬਾਰੇ ਦੱਸਣਾ ਪੈਂਦਾ ਵੀ ਆਹ ਕੰਮ ਕਰਦੀ ਹੈ, ਕਿਉਂਕਿ ਉਹ ਪ੍ਰੋਡਕਸ਼ਨ ਵੱਲ ਹੀ ਜ਼ਿਆਦਾ ਧਿਆਨ ਹੈ, ਖਾਸ ਕਰਕੇ ਆਪਣੇ Punjab ਦੇ ਜਿਹੜੇ ਖੇਤੀਬਾੜੀ ਵਾਲੇ ਨੇ।
ਹਾਂਜੀ ਹਾਂਜੀ ਠੀਕ ਹੈ। ਠੀਕ ਹੈ।
ਉਹਦੇ ਨਾਲ ਹੁਣ ਜਿਹੜੀ ਹੁਣ ਲੋਕੀ ਉਹ ਸੋਚਦੇ ਨੇ ਵੀ ਨਾਲ ਸਾਡੇ ਟੇਬਲ ਤੇ ਸੋਹਣਾ ਖਾਣਾ ਹੋਵੇ, ਸਾਡੀ ਜਨਰੇਸ਼ਨ ਲਈ ਚੰਗਾ ਖਾਣਾ ਹੋਵੇ, ਉਹ ਇੱਕੋ ਦੌਰ ਬਣਿਆ, ਫਿਰ ਉਹ ਆਰਗੈਨਿਕ ਕੰਨੀ ਮੁੜਨ ਲੱਗੇ ਨੇ ਲੋਕ।
ਤੇ ਅੱਜ ਦੇ ਟਾਈਮ ਜੀ ਤੇ ਅੱਜ ਦੇ ਟਾਈਮ 'ਚ ਜੇ ਕੋਈ ਗੱਲ ਕਰੀਏ ਕਿ ਅੱਜ ਹੁਣ ਤੁਸੀਂ ਕਰ ਰਹੇ ਹੋ, 2-3 ਸਾਲ ਤੋਂ ਕੰਮ ਕਰ ਰਹੇ ਹੋ, ਕਿ ਅੱਜ ਦੇ ਟਾਈਮ ਤੁਹਾਨੂੰ ਇਹਨੂੰ ਵੇਚਣ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ?
ਨਹੀਂ, ਬਿਲਕੁਲ ਵੀ ਨਹੀਂ। ਮੇਰੇ ਕੋਲ ਜਿੰਨੀ ਹੁੰਦੀ ਆ ਸਾਰੀ, ਜਿੰਨੀ ਮੇਰੀ ਪ੍ਰੋਡਕਸ਼ਨ ਹੁੰਦੀ ਆ ਸਾਰੀ ਦੀ ਸਾਰੀ ਨਿਕਲ ਜਾਂਦੀ ਹੈ, ਮੈਨੂੰ ਵੇਚਣ 'ਚ ਕੋਈ ਪ੍ਰੋਬਲਮ ਨਹੀਂ ਆਈ ਹਾਲੇ ਤੱਕ ਤਾਂ ਸਾਰੀ।
ਲਾਊਡ ਥੋੜਾ। ਠੀਕ ਹੈ ਜੀ। ਤੇ ਅੱਜ ਤੁਸੀਂ ਸਾਡੇ ਕੋਲੋਂ ਵੀ ਗੰਡੋਆ ਖਰੀਦਿਆ, ਇਹ ਤੁਸੀਂ ਇਹਨੂੰ ਐਕਸਟੈਂਡ ਕਰਨ ਵਾਸਤੇ ਖਰੀਦਿਆ, ਇਹਦੇ ਬਾਰੇ ਦੱਸੋ।
ਐਕਸਟੈਂਡ, ਹਾਂਜੀ ਹਾਂ, ਵਧਾਉਣਾ ਸੀਗਾ। ਪਹਿਲਾਂ 40 ਬੈੱਡਾਂ ਤੋਂ ਹੁਣ ਸਾਡੇ ਕੋਲੇ 170 75 ਬੈੱਡ ਨੇਗੇ, ਤਾਂ ਕਰਕੇ ਸਾਨੂੰ ਉਹ ਡਿਮਾਂਡ ਜ਼ਿਆਦਾ ਸਾਡੇ ਕੋਲੇ ਘੱਟ ਸੀਗੀ ਨਾ, ਖਾਦ ਪ੍ਰੋਡਕਸ਼ਨ ਘੱਟ ਸੀ, ਤਾਂ ਕਰਕੇ ਹੁਣ ਅਸੀਂ ਉਹ ਚੀਜ਼ ਫੁੱਲਫਿਲ ਕਰ ਸਕੀਏ।
ਠੀਕ ਹੈ ਜੀ। ਤੇ ਕਿੱਦਾਂ ਦਾ ਰਿਹਾ ਤੁਹਾਡਾ ਜਿਹੜਾ Punjab vermicomposting training centre ਦੇ ਨਾਲ ਐਕਸਪੀਰੀਅੰਸ, ਗੰਡੋਏ ਨੂੰ ਲੈ ਕੇ ਜਾਂ ਸਾਡੀ ਜਿਹੜੀ ਕੰਸਲਟੈਂਸੀ ਉਹਨੂੰ ਲੈ ਕੇ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਬਹੁਤ ਮੈਨੂੰ ਬਹੁਤ ਵਧੀਆ। ਨਹੀਂ, ਵਧੀਆ ਲੱਗਿਆ ਮੈਨੂੰ।
ਜੀ।
ਮੈਂ ਨਾ ਪਹਿਲਾਂ ਮਤਲਬ ਇਹ ਚੀਜ਼ਾਂ ਦੇ ਵਿੱਚ ਵੀ ਬਹੁਤ ਧੋਖਾਧੜੀ ਖੁੱਲ੍ਹ ਹੈ, ਪਰ ਜਦੋਂ ਮੈਂ ਭਾਈ ਹੋਰਾਂ ਨਾਲ ਗੱਲ ਕਰੀ ਤੁਹਾਡੇ ਨਾਲ ਤੇ ਮੈਨੂੰ ਠੀਕ ਲੱਗਿਆ।
ਹਾਂ ਜੀ।
ਤੇ ਗੰਡੋਆ ਪਹਿਲਾਂ ਵੀ ਦੇਖ ਕੇ ਆਇਆ ਸੀ, ਜਦੋਂ ਹੁਣ ਆਇਆ ਤਾਂ ਬਹੁਤ ਮਤਲਬ ਉਮੀਦ ਨਾਲੋਂ ਕਿਤੇ ਜ਼ਿਆਦਾ ਵਧੀਆ ਮੈਨੂੰ ਲੱਗਿਆ ਜੀ, ਤੇ ਮੈਨੂੰ ਵਧੀਆ ਲੱਗਿਆ।
ਤੇ ਇੱਕ ਮੈਂ ਚਾਹਾਂਗਾ ਕਿ ਜਿਹੜੇ ਨੌਜਵਾਨ ਨੇ, ਜਿਹੜੇ ਕੁਝ ਕਰਨਾ ਚਾਹੁੰਦੇ ਨੇ, ਡੇਅਰੀ ਫਾਰਮਰ ਨੇ, ਆਪਣੇ ਕਿਸਾਨ ਵੀਰ ਨੇ, ਬਟ ਉਹ ਪਹਿਲਾ ਕਦਮ ਚੱਕਣ ਤੋਂ ਡਰਦੇ ਨੇ, ਯਾਰ ਕੌਣ ਮੱਥਾ ਮਾਰੂਗਾ, ਕੌਣ ਇੱਕ ਨਵਾਂ ਕੰਮ ਸਹੇੜੂਗਾ, ਹਨਾ, ਕਿ ਪਤਾ ਨਹੀਂ ਵਿਕਣੀ ਹੈ ਕਿ ਨਹੀਂ ਵਿਕਣੀ, ਕੀ ਇਹਦਾ ਮਿਲਣਾ ਹੈ, ਗੋਹੇ ਦੇ ਵਿੱਚ ਗੰਡੋਏ ਛੱਡਾਂਗੇ ਜੀ, ਇਹ ਤਾਂ ਕੋਈ ਖਰੀਦਦਾ ਨਹੀਂ। ਅੱਜ ਕੱਲ੍ਹ ਬੜੀਆਂ ਇਹਦੇ ਬਾਰੇ ਨਾ ਮਤਲਬ ਅਤਕਥਨੀਆਂ ਜੀਆਂ ਜਿਹੜੀਆਂ ਮਸ਼ਹੂਰ ਨੇ, ਉਹਦਾ ਉਹਨਾਂ ਨੂੰ ਸੁਨੇਹਾ ਦਿਓ ਕੋਈ ਕੈਮਰੇ ਦੇ ਰਾਹੀਂ।
ਭਾਜੀ ਮੈਂ ਚੰਡੀਗੜ੍ਹ ਮੈਂ ਜੌਬ ਕਰਦਾ ਰਿਹਾ 5-7 ਸਾਲ, ਮੈਂ ਉੱਥੇ ਕੰਮ ਕਰਿਆ ਹੈਗਾ।
ਹੂੰ ਹੂੰ ਹੂੰ
ਇਹ ਨਹੀਂ, ਜਦੋਂ ਤੁਸੀਂ ਪਤਾ ਕੀ ਹੈ ਪ੍ਰੋਡਕਸ਼ਨ ਦੇ ਨਾਲ ਜਦੋਂ ਤੁਸੀਂ ਲੋਕਾਂ ਕੋਲੇ ਆਪਣਾ ਪ੍ਰੋਡਕਟ ਲੈ ਕੇ ਜਾਓਗੇ, ਜੇ ਉਹ ਮਤਲਬ ਵਧੀਆ ਕੁਆਲਿਟੀ ਦਾ ਤਾਂ ਕਿਉਂ ਨਹੀਂ ਖਰੀਦਣਗੇ ਉਹ। ਤਾਂ ਹੁਣ ਜਿਹੜਾ ਮਤਲਬ ਜਿਹੜੀ ਨਵੀਂ ਯੂਥ ਜਿਹੜੇ Agriculture ਕਰ ਰਹੇ ਨੇ ਜਾਂ ਇਹ ਕੰਮ ਕਰ ਰਹੇ ਨੇ, ਤਾਂ ਉਹ ਆਪਣੇ ਆਪ ਹੀ ਆਰਗੈਨਿਕ ਵੱਲ ਆ ਰਹੇ ਨੇ। ਆਪਾਂ ਤੋਂ ਜੇ ਪ੍ਰੋਪਰ ਤਰੀਕੇ ਨਾਲ ਕਰੀਏ ਤਾਂ ਇਹ ਮੇਰੇ ਖਿਆਲ 'ਚ ਤੁਹਾਡੇ ਕੋਲੇ ਰਹਿੰਦੀ ਨਹੀਂ, ਸਾਰੀ ਦੀ ਸਾਰੀ ਵਿਕ ਜਾਂਦੀ ਹੈ ਜੀ। ਵਧੀਆ ਤਰੀਕੇ ਨਾਲ ਜੇ ਕੀਤਾ ਜਾਵੇ, ਮੇਰੇ ਖਿਆਲ 'ਚ ਬਹੁਤ ਵਧੀਆ ਕੰਮ ਹੈਗਾ ਤੇ ਸੋਹਣਾ ਕੰਮ ਹੈਗਾ।
ਤੇ ਕਿਸਾਨ ਵੀਰੋ, ਵੀਰ ਉਹਨਾਂ ਨੇ ਦੱਸਿਆ, ਆਪਾਂ ਨੂੰ ਵੀ ਇਸ ਤਰ੍ਹਾਂ ਦੇ ਕੰਮ ਨੂੰ ਉਤਸ਼ਾਹਿਤ ਕਰਨਾ ਚਾਹੀਦਾ। Punjab ਦੇ ਵਿੱਚ ਤੁਹਾਨੂੰ ਪਤਾ ਹੈ ਕਿਵੇਂ ਫਸਲਾਂ ਦੇ ਵਿੱਚ ਅਸੀਂ ਜ਼ਹਿਰ ਪਾ ਰਹੇ ਹਾਂ ਤੇ ਜ਼ਹਿਰ ਖਾ ਰਹੇ ਹਾਂ, ਤੇ ਕਿਉਂ ਨਾ ਆਪਾਂ ਆਪਣੇ Punjab ਨੂੰ ਜ਼ਹਿਰ ਮੁਕਤ ਕਰੀਏ। ਤੇ ਇਹਦੇ ਲਈ ਸਾਡਾ ਅਦਾਰਾ Punjab vermicomposting training centre ਹਰ ਸ਼ਨੀਵਾਰ ਟ੍ਰੇਨਿੰਗ ਕਰਦਾ, ਫ੍ਰੀ ਆਫ ਕਾਸਟ ਹੈ। 9815588550 ਸਾਡਾ ਨੰਬਰ ਹੈ। ਜੇ ਕਿਸੇ ਕਿਸਾਨ ਵੀਰ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ, ਟ੍ਰੇਨਿੰਗ ਚਾਹੀਦੀ ਹੈ, ਸਿਖਲਾਈ ਚਾਹੀਦੀ ਹੈ, ਜਾਂ ਕੋਈ ਕਿਸਾਨ ਵੀਰ ਆਲਰੇਡੀ ਇਹ ਕੰਮ ਕਰ ਰਿਹਾ, ਉਹਨੂੰ ਕਿਸੇ ਤਰ੍ਹਾਂ ਦੀ ਸਪੋਰਟ, ਕੰਸਲਟੈਂਸੀ, ਸਲਾਹ ਮਸ਼ਵਰਾ ਚਾਹੀਦਾ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਧੰਨਵਾਦ।
ਧੰਨਵਾਦ।